ਅਗਲੀ ਖਬਰ ਅਸੀਂ ਲੈ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਅੰਮ੍ਰਿਤਸਰ ਪੁਲਿਸ ਨੇ ਨੌ ਨਸ਼ਾ ਤਸਕਰਾਂ ਨੂੰ ਪੰਜ ਪਿਸਤੌਲ ਅਤੇ ਨੌ ਲੱਖ ਡਰੱਗ ਮਨੀ ਸਮੇਤ ਕਾਬੂ ਕੀਤਾ ਹੈ। ਅਤੇ ਪੁਲਿਸ ਦਾ ਇਹ ਵੀ ਦਾਅਵਾ ਹੈ ਕਿ ਮਲੇਸ਼ੀਆ ਤੇ ਪਾਕਿਸਤਾਨ ਦੇ ਨਾਲ ਇਹਨਾਂ ਤਸਕਰਾਂ ਦੇ ਸੰਬੰਧ ਹੁੰਦੇ ਨਜ਼ਰ ਆ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਦੇ ਮੁਤਾਬਕ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ। ਨੇਹਾ ਗਿੱਲ ਦੀ ਅੰਮ੍ਰਿਤਸਰ ਤੋਂ ਵਿਸ਼ੇਸ਼।
ਕੀ ਹਾਲ ਹੈ ਜੀ? ਵਰਦੀਆਂ ਵਰਦੀਆਂ ਵੀ ਖੜੇ ਚਲੋ। ਹੈਗਾ ਸੀ ਮੇਰੇ ਕੋਲ। ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇਹਦੇ 'ਚ ਇੱਕ ਨਾਰਕੋ ਆਰਮਸ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ 'ਚ ਪੰਜ ਸਫਿਸਟੀਕੇਟਡ ਵੈਪਨ ਨੇ, ਜਿਹਦੇ 'ਚ ਤਿੰਨ ਗਲੌਕ ਨੇ ਨੌਂ ਐਮ ਐਮ ਦੇ, ਦੋ ਚਾਈਨੀਜ਼ ਮੇਡ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਨੇ ਤੇ ਨਾਲ ਕਾਰਟ੍ਰਿਜਸ ਨੇ। ਇੱਕ ਕਿਲੋ ਪੰਦਰਾਂ ਗ੍ਰਾਮ ਹੀਰੋਇਨ ਹੈ ਔਰ ਨੌ ਲੱਖ ਸੱਤਰ ਹਜ਼ਾਰ ਡਰੱਗ ਮਨੀ, ਜਿਹੜੀ ਹਵਾਲਾ ਮਨੀ ਹੈ, ਉਹ ਰਿਕਵਰ ਕੀਤੀ ਗਈ ਹੈ। ਇਹਦੇ ਟੋਟਲ ਦੋਨੋਂ ਕੇਸਾਂ 'ਚ ਮਿਲਾ ਕੇ ਨੌ ਬੰਦੇ ਗ੍ਰਿਫਤਾਰ ਹੋਏ ਨੇ। ਜਿਹੜਾ ਨਾਰਕੋ ਆਰਮਸ ਦਾ ਜਿਹੜਾ ਨੈਟਵਰਕ ਹੈ, ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ। ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜਦੋਂ ਵਾਪਸ ਆਏ, ਇਹਨਾਂ ਦੇ ਜਿਹੜੇ ਹੈਂਡਲਰਸ ਨੇ ਦੋਨੋਂ, ਉਹ ਮਲੇਸ਼ੀਆ ਤੇ ਪਾਕਿਸਤਾਨ ਨੇ। ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕੰਸਾਈਨਮੈਂਟ ਇੱਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਕੋਈ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ, ਕਿਉਂਕਿ ਪੰਜੋਂ ਹੀ ਬੜੇ ਸਫਿਸਟੀਕੇਟਡ ਵੈਪਨ ਨੇ। ਔਰ ਇਹਦੇ ਜਸਪ੍ਰੀਤ ਚੌਹਾਨ ਹੈ ਏਲੀਅਸ ਕਾਲੂ, ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਮਾਲਵਾ ਰੀਜਨ ਦਾ ਹੋ ਗਿਆ, ਛੱਬੀ ਸਾਲ ਦਾ ਹੈਗਾ, ਅਨਐਮਪਲੋਇਡ ਹੈ। ਹਰਪ੍ਰੀਤ ਏਲੀਅਸ ਹੈਪੀ, ਇਹ ਫਤਿਹਗੜ੍ਹ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, ਬੀ ਏ ਐਮ ਐਸ the degree ਕੀਤੀ ਹੈ, ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ। ਤੇਜਵੀਰ ਏਲੀਅਸ ਤੇਜੀ, ਇਹ ਹਰੀਕੇ ਦਾ, ਡਿਸਟ੍ਰਿਕਟ ਤਰਨਤਾਰਨ ਦਾ, ਇਹ ਜ਼ਿਮੀਂਦਾਰੀ ਦਾ ਕੰਮ ਕਰਦਾ, ਖੇਤੀਬਾੜੀ ਦਾ।
ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ C I A party led by inspector Molakdeep Singh, ਜਿਨ੍ਹਾਂ ਦੀ ਸੁਪਰਵਿਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ overall supervision D C P investigation Ravinderpal Singh ji ਦੀ ਸੀ। ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ, ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆਂ ਨੂੰ ਵੀ ਯੂਜ਼ ਕੀਤਾ। ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ, ਮਲੇਸ਼ੀਆ ਵਾਲੇ ਵੀ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ, ਇਹ ਜਿਹੜਾ ਨੌ ਛੇ ਬੰਦੇ ਇਹਦੇ 'ਚ ਫੜੇ ਗਏ ਆ, ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ। ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜ੍ਹੀ ਸੀਗੀ ਤੇ ਉਹ ਇੱਕ ਸੌ ਪੰਜਾਹ ਗ੍ਰਾਮ ਹੀਰੋਇਨ ਸੀਗੀ। ਦਾਨਿਸ਼ ਏਲੀਅਸ ਗੱਗੂ, ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ।